1071 ਚੱਲਿਆ।
ਕੰਪਨੀ ਰਿਕਾਰਡ ਆ।
Company record.
ਹਾਂਜੀ।
ਓਕੇ, 14 ਦੇ ਟਾਇਰਾਂ 'ਚ ਹੈ।
14 ਦੇ ਟਾਇਰਾਂ 'ਚ ਹੈ।
2 ਸਪੀਡ 'ਚ ਹੈ।
2 ਸਪੀਡ 'ਚ ਹੈ।
ਆ ਬਈ ਰਿਮ ਰੁਮ ਚੈੱਕ ਕਰਵਾ। ਉਹ ਸਟਿੱਕਰ ਜਿਹਾ ਚੈੱਕ ਕਰਵਾ ਧਰਮੇ।
ਹਾਂਜੀ ਹਾਂਜੀ।
ਆ ਦੇਖ, ਆ ਨਾਲ ਦਾ ਦੇਖ। ਆ ਕੰਡੀਸ਼ਨ ਦਾ ਦਿਖਾਓ, ਮਗਰਾੜ ਉੱਪਰੋਂ ਚੈੱਕ ਕਰਵਾ, ਉਹ ਸਟਿੱਕਰ ਦਿਖਾ ਸਾਹਮਣੇ ਸਕੈਨਰ। ਤੇ ਆ ਸਾਰਾ ਚੈੱਕ ਕਰਵਾ ਪੈਰ ਪੂਰ ਦਾ ਇਹਨਾਂ ਦਾ।
ਮਗਰਾਟਾਂ ਮਰੂਟਾਂ ਦਾ ਟਰੈਕਟਰ ਕਿਤੇ ਆਪਾਂ ਪੰਪ ਦੀਆਂ ਸੀਲਾਂ ਸੂਲਾਂ ਸਾਰੀਆਂ ਉੱਕਣ ਹੀ ਲੱਗੀਆਂ ਪਈਆਂ ਨੇ।
ਆਹ ਦੇਖ, ਆਹ ਲਿਫਟ, ਆਹ ਦੇਖ, ਹਾਂ ਰੇਸ ਵਾਲੀ ਸੀਲ ਦੇਖ, ਆ ਹਿੱਸੇ ਦਾ ਚੈੱਕ ਕਰਵਾ।
ਹਾਂ ਹਾਂਜੀ। ਮੂਹਰਲੇ ਟਾਇਰ ਘੋੜਾ ਬੈਂਪਰ ਲੱਗਿਆ।
20 ਮਾਡਲ ਹੈ, 1070 ਘੰਟੇ ਚੱਲਿਆ ਹੋਇਆ,
ਹਾਂਜੀ। ਟਾਇਰ ਇਹਦੇ ਸਹੀ 75 ਪੈਸੇ ਟਾਇਰ ਨੇ ਨੈਟ।
ਸਹੀ 75 ਪੈਸੇ।
ਹਾਂ, ਮੂਹਰਲੇ 80 ਹੋਣਗੇ।
ਨਗਦ ਕੈਸ਼ ਦਾ ਲੋਨ ਇਹਦੇ ਉੱਪਰ ਹੋ ਜੂ। ਆ ਬਾਕੀ ਹੁੱਕ ਧਰਮੇ ਹੈਵੀ ਹੈ ਹਨਾ।
ਘੰਟੀ ਵਰਗਾ। ਹਾਂ ਹਾਂਜੀ ਹਾਂ, ਜਮਾ ਨਵਾਂ ਟਰੈਕਟਰ ਹੈ, 3 ਸਪੀਡ ਆ, ਚੇਂਜਰ ਵਾਲਾ।
ਇਹ ਵੀ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ। ਓਕੇ, ਨੰਬਰ ਇਹਦਾ ਵੀ ਪੰਜਾਬ ਦਾ 55 ਕੈਟਾਗਰੀ ਵਾਲਾ ਨਾ, ਸਿਕੰਦਰ ਚਾਹੇ।
ਹਾਂ, ਨੰਬਰ ਇਹਦਾ ਜੀ ਪੰਜਾਬ ਦਾ। 55 ਕੈਟਾਗਰੀ ਵਾਲਾ, ਨਗਦ ਕੈਸ਼ ਦਾ ਇਹ ਟਰੈਕਟਰ ਹੈ।
ਅੱਛਾ, ਨਗਦ ਕੈਸ਼ ਦੇ ਆ।
ਹਾਂ, ਫਸਟ ਪਾਰਟੀ ਦਾ।
ਓਕੇ, ਆ ਜਿੰਨਾ ਇਹ ਲਿਸ਼ਕੋਰਾਂ ਮਾਰਦਾ ਇਹ ਸਾਰੀਆਂ ਓਰੀਜਨਲ ਹੀ ਆ।
ਹਾਂ ਸਾਰਾ ਜੀ ਸਾਰਾ ਦੇਖ ਲੈ, ਆਪਣੇ ਸਾਰੇ ਬੈਰਿੰਗ ਬੂਰਿੰਗ ਸਾਰੀ ਨਾਲ ਦੇ ਇੱਦਾਂ ਪਈ ਹੈ।
ਧਰਮੇ ਆ ਦੇਖ ਲਾ, ਵਾਇਰਿੰਗ ਬੂਰਿੰਗ ਸਾਰੀ ਚੈੱਕ ਕਰਵਾ ਦੇ, ਹਿੱਸਾ ਚੈੱਕ ਕਰਵਾ ਦੇ।
ਹਾਂ,
ਤੇ ਬਾਈ ਇਹਦਾ ਨੰਬਰ ਕਿੱਥੋਂ ਦਾ? PB 34 ਨਾਭੇ ਦਾ।
ਨਾਭੇ ਦਾ ਨੰਬਰ ਆ ਜੀ।
25,000 ਦੇ ਵਿੱਚੋਂ 5 ਹੋਰ ਚੱਕ ਦੋ ਯਾਰ, ਰੁਪਈਆ 20,000 ਚੱਕ ਲਿਓ, ਸਹੀ ਆ।
ਹਾਂ ਜੀ ਹਾਂਜੀ।
ਬਾਕੀ ਮੌਕੇ ਤੇ ਵੀ ਹੋ ਸਕਦਾ ਕੁਛ ਨਾ ਕੁਛ, ਤੁਹਾਡਾ ਫਾਇਦਾ ਹੋ ਜੂ। ਟਰੈਕਟਰ ਜਿਹੜੇ ਸੱਜਣ ਕਹਿੰਦੇ
ਟਰੈਕਟਰ ਜਮਾ ਨਵਾਂ ਗਾ, ਬਾਕੀ ਸਿੱਧੀ ਸੂਹ ਵਾਲਾ ਹੈਗਾ, DI ਸੋਚ ਆ ਗਿਆ।
ਹਾਂ ਡਿਸਕਾਊਂਟ ਕਰ ਖੁੱਲੇ ਦਿਲ ਨਾਲ, ਨਹੀਂ ਫਿਰ ਮੈਥੋਂ ਚੱਕਿਆ ਜਾਊ ਕੁਛ ਨਾ ਕੁਛ, ਮੈਥੋਂ ਹੋ ਜੂ।
ਨਹੀਂ, ਡਿਸਕਾਊਂਟ ਕਰਕੇ ਦੱਸਿਆ ਜੀ, ਡਿਮਾਂਡ ਤਾਂ ਵੱਧ ਕਰਦੇ।
ਦੱਸ ਫਿਰ ਜਾਇਜ਼ ਜਾਇਜ਼ ਹੈ ਜਾਇਜ਼ ਨਹੀਂ ਪਤਾ ਕਿਉਂ ਮੈਨੂੰ ਪਤਾ ਇਹਨੂੰ ਐ ਵੀ ਜੇ ਮੈਂ ਥੋੜਾ ਜਿਹਾ ਟੁੱਟ ਗਿਆ ਐ ਨਹੀਂ ਪਤਾ ਸਾਰੇ ਚੱਕਦੇ ਹੈ।
ਜੈ ਜੀ ਹੈ ਜੀ, ਜੈ ਜੀ ਹੈ। ਮਾਣ ਤਾਂ ਨਹੀਂ ਆ ਕੋਈ ਬਾਹਲਾ ਨਹੀਂ ਹੈਗਾ ਅੱਜ। ਨਾ ਜੀ ਨਾ ਜੀ ਨਾ ਜੀ ਨਾ ਨਾ ਨਾ।
ਪਾਵਰਫੁੱਲ ਜੈਕ ਦੇ ਵਿੱਚ ਆ, ਯਾਨੀ ਕਿ ਹੈਵੀ ਕੰਪੈਸਿਟੀ ਜੈਕ ਦੇ ਵਿੱਚ ਆ। ਤੇ ਰੇਲ ਦਾ ਹਿੱਸਾ, ਟਾਇਰ ਇਹਨੂੰ ਬੇਦਾਗ ਨੇ ਚਾਰੇ ਟਾਇਰ।
ਹਾਂਜੀ, ਬਾਕੀ ਇਹਦਾ ਰੇਲ ਦੇ ਹਿੱਸੇ ਵਾਲਾ ਇਹ। ਹਾਂਜੀ, ਬੇਦਾਗ ਟਾਇਰ ਨੇ ਜੀ, ਚਾਰੇ ਟਾਇਰ ਬੇਦਾਗ।
ਓਕੇ, ਤੇ ਇਹਦਾ ਵਜਨ ਕਿੰਨਾ ਕੁ ਹੋਊਗਾ?
ਹਾਂਜੀ, 24 ਕੁਇੰਟਲ।
ਤੋਲ ਕੇ ਲੈਂਦੇ ਆ ਇਹ?
ਹਾਂਜੀ, 24 ਕੁਇੰਟਲ ਦਾ ਜੀ ਇਹ।
24 ਕੁਇੰਟਲ weight ਹੈ।
ਬਾਕੀ ਜਿਹੜਾ ਇਹਦਾ ਆਪਣਾ ਫਰਸ਼ ਹੈਗਾ, ਉਹ ਇਹਦਾ ਲੱਗਿਆ ਵਾ ਆਪਣਾ ਜਹਾਜ਼ੀ ਫਰਸ਼ ਹੈ।
ਹਾਂ, ਜਾਜੀ ਫਰਸ, ਜਾਜੀ ਫਰਸ।
ਹਾਂਜੀ
ਅੱਜ ਮਿੱਤਰੋ ਤਿੰਨ ਟਰੈਕਟਰ ਤੇ ਇੱਕ ਨਾ ਮਿੱਟੀ ਵਾਲਾ ਟਰਾਲਾ ਲੈ ਕੇ ਆਇਆ ਤੁਹਾਡੇ ਵਾਸਤੇ। ਤਿੰਨ ਟਰੈਕਟਰ ਤੇ ਇੱਕ ਮਿੱਟੀ ਵਾਲਾ ਟਰਾਲਾ। ਇਹ ਕਹਿ ਦਈਏ ਵੀ ਚਾਰੇ ਚੀਜ਼ਾਂ ਯਾਰ ਘਣ ਵਰਗੀਆਂ ਨੇ। ਵੈਸੇ ਚੀਜ਼ ਕੋਈ ਮਾੜੀ ਖਰੀਦਦਾ ਨਹੀਂ। ਦੁਬਾਰੇ ਨਾ ਆਪਾਂ ਅੱਜ ਕੁਲਵਿੰਦਰ ਦੇ ਘਰੇ ਪਹੁੰਚੇ ਆ। ਆਹ ਟਾਵਰ ਤੁਸੀਂ ਕਹੋਗੇ ਵਾਰ-ਵਾਰ ਦਿਖਾਈ ਜਾਂਦਾ, ਇਹ ਟਾਵਰਾਂ ਦੀ ਮੇਨ ਨਿਸ਼ਾਨੀ ਹੈ। ਚਾਹੇ ਪਿੰਡ ਦੇ ਪਰਲੀ ਫਿਰਨੀ ਤੋਂ ਵੜ ਕੇ ਨਾ ਐਂ ਦੇਖ ਲਿਓ ਵੀ ਟਾਵਰ ਕਿੱਥੇ ਜੇ ਨੇ। ਦੋ ਸਵਰਾਜ ਨੇ ਧਰਮੇ, ਇੱਕ ਆਹ ਖੜਾ, ਇੱਕ ਆਹ ਖੜਾ ਤੇ ਇੱਕ ਆਹ ਖੜਾ ਸੋਨਾਲੀਕਾ 750 ਤੇ ਉਹ ਟਰਾਲਾ ਖੜਾ ਦੇਖੀ। ਉਹ ਆਪਾਂ ਟਰਾਲਾ ਨਾ ਬਾਅਦ ਦੇ ਵਿੱਚ ਦਿਖਾ ਕੇ ਆਉਣਾ। ਬਹੁਤ ਜ਼ਬਰਦਸਤ ਕਹਿ ਦਈਏ, ਬਹੁਤ ਹੈਵੀ ਕਹਿ ਦਈਏ, ਗਾਰੰਟੀ ਵਾਲਾ ਟਰਾਲਾ ਤੇ ਬਹੁਤ ਘੱਟ ਇਦਾਂ ਦੇ ਟਰਾਲੇ ਕਿਸੇ ਸੱਜਣ ਦਾ ਨਾ ਤੁਲਮਾ ਕਰਵਾਇਆ ਹੋਊਗਾ, ਉਹ ਬਾਅਦ ਦੇ ਵਿੱਚ ਦਿਖਾਵਾਂਗੇ। ਕੁਲਵਿੰਦਰ, ਡਿਟੇਲ ਦੱਸਣੀ ਆਪਣੇ ਤਿੰਨੇ ਟਰੈਕਟਰਾਂ ਦੀ।
ਹਾਂਜੀ ਹਾਂਜੀ, ਇਹ ਤੋਂ ਕਰ ਲਓ ਜੀ।
ਸ਼ੁਰੂਆਤ ਕਰਦੇ ਆਂ ਇਹ ਤੋਂ। ਕਿੰਨਾ ਮਾਡਲ ਆ, ਡਿਟੇਲ ਦੱਸ ਦੀ।
ਇਹ 2020 ਮਾਡਲ ਆ ਜੀ, 1071 ਘੰਟੇ ਚੱਲਿਆ।
ਓਕੇ, 20 ਮਾਡਲ, 3071, ਅੱਛਾ 1071 ਚੱਲਿਆ, Company record.
1071 ਕੰਪਨੀ ਰਿਕਾਰਡ ਆ। ਹਾਂਜੀ, 14 ਦੇ ਟਾਇਰਾਂ 'ਚ ਹੈ, 2 ਸਪੀਡ 'ਚ ਹੈ।
ਓਕੇ, 14 ਦੇ ਟਾਇਰਾਂ 'ਚ ਹੈ, 2 ਸਪੀਡ 'ਚ ਹੈ। ਆ ਬਈ ਰਿਮ ਰੁਮ ਚੈੱਕ ਕਰਵਾ, ਉਹ ਸਟਿੱਕਰ ਜਿਹਾ ਚੈੱਕ ਕਰਵਾ ਧਰਮੇ।
ਹਾਂਜੀ ਹਾਂਜੀ।
ਆਹ ਦੇਖ, ਆਹ ਨਾਲ ਦਾ ਦੇਖ। ਆ ਕੰਡੀਸ਼ਨ ਦਾ ਦਿਖਾਓ, ਮਗਰਾੜ ਉੱਪਰੋਂ ਚੈੱਕ ਕਰਵਾ, ਉਹ ਸਟਿੱਕਰ ਦਿਖਾ ਸਾਹਮਣੇ ਸਕੈਨਰ।
ਤੇ ਆਹ ਸਾਰਾ ਚੈੱਕ ਕਰਵਾ ਪੈਰ ਪੂਰ ਦਾ।
ਮਗਰਾਟਾਂ ਮਰੂਟਾਂ ਦਾ ਟਰੈਕਟਰ ਕਿਤੇ ਆਪਾਂ ਪੰਪ ਦੀਆਂ ਸੀਲਾਂ ਸੂਲਾਂ ਸਾਰੇ ਉੱਕਣ ਹੀ ਲੱਗੀਆਂ ਪਈਆਂ ਨੇ।
ਆਹ ਦੇਖ, ਆਹ ਲਿਫਟ, ਆਹ ਦੇਖ, ਹੈਂ, ਰੇਸ ਵਾਲੀ ਸੀਲ ਦੇਖ, ਆਹ ਹਿੱਸੇ ਦਾ ਚੈੱਕ ਕਰਵਾ।
ਹਾਂ ਹਾਂਜੀ, ਮੂਹਰਲੇ ਟਾਇਰ ਘੋੜਾ ਬੰਪਰ ਲੱਗਿਆ।
20 ਮਾਡਲ ਹੈ, 1070 ਘੰਟੇ ਚੱਲਿਆ ਹੋਇਆ, ਪੰਜਾਬ ਨੰਬਰ ਹੈ।
ਹਾਂਜੀ, ਪੰਜਾਬ ਨੰਬਰ, ਫਸਟ ਪਾਰਟੀ ਦਾ, ਨਗਦ ਕੈਸ਼ ਦਾ।
ਅੱਛਾ, ਨਗਦ ਕੈਸ਼ ਦਾ। ਤੇ ਮੈਨੂੰ ਐਂ ਦੱਸ, ਇਹਦੇ ਟਾਇਰ ਕਿੰਨੇ ਕੁ ਪੈਸੇ ਹੋਣੇ ਆ?
ਹਾਂਜੀ, ਟਾਇਰ ਇਹਦੇ ਸਹੀ 75 ਪੈਸੇ ਟਾਇਰ ਨੇ ਨੈਟ।
ਸਹੀ 75 ਪੈਸੇ, ਨਗਦ ਕੈਸ਼ ਦਾ।
ਹਾਂ, ਮੂਹਰਲੇ 80 ਹੋਣਗੇ।
ਲੋਨ ਇਹਦੇ ਉੱਪਰ ਹੋ ਜੂ?
ਹਾਂ, ਲੋਨ ਹੋ ਜਾਊਗਾ ਜੀ।
ਕਿੰਨੇ ਕੁ ਦਾ ਕਰਵਾ ਦੇਗਾ?
ਲੋਨ ਤੇ ਹੋ ਜਾਊਗਾ ਜੀ 5 ਲੱਖ ਦਾ ਹੋ ਜਾਊਗਾ ਜੀ ਲੋਨ ਤੇ, 5 5.25 ਦਾ।
5 ਲੱਖ ਦਾ ਲੋਨ।
ਹਾਂਜੀ ਹਾਂਜੀ ਹਾਂਜੀ,
ਓਕੇ, ਘੋੜਾ ਬੰਪਰ ਵੀ ਲੱਗਿਆ ਹੋਇਆ। ਇੱਕ ਗੱਲ ਮੈਨੂੰ ਹੋਰ ਦੱਸੀ, ਇਹ ਲੋਨ ਤੁਹਾਡੀ ਕਿੰਨੀ ਕੁ ਕਪੈਸਿਟੀ ਹੁੰਦੀ ਹੈ, ਕਿੰਨੀ ਕੁ ਦੂਰ ਤੱਕ ਦੇ ਸੱਜਣ ਦਾ ਕਰਵਾ ਦਿੰਦੇ ਹੋ?
ਪੰਜਾਬ ਦਾ ਆਲ ਵਰਲਡ ਜਿੱਥੇ ਮਰਜ਼ੀ ਹੋਵੇ।
ਚਾਹੇ ਅਟਾਰੀ ਬਾਰਡਰ ਤੋਂ ਆ ਜੀ?
ਹਾਂਜੀ ਹਾਂਜੀ ਹਾਂਜੀ
ਬਸ ਠੀਕ ਹੈ, ਕਿਉਂਕਿ ਕਈ ਵਾਰ ਦੂਰ ਦਾ ਸੱਜਣ ਕਰਵਾਉਂਦੇ ਨਹੀਂ ਲੋਨ।
ਹਾਂਜੀ।
ਬਈ ਕਿੰਨੇ ਦਾ ਟਰੈਕਟਰ ਦੇਣਾ?
ਇਹਦੀ ਡਿਮਾਂਡ ਤਾਂ ਹੈਗੀ ਆ 6.25 ਲੱਖ, ਦੇਵਾਂਗੇ ਟਰੈਕਟਰ 6 ਲੱਖ ਦਾ।
ਪੂਰੇ 6 ਲੱਖ ਦਾ।
ਹਾਂ, ਟਰੈਕਟਰ ਜਮਾ ਕੋਰਾ ਨਵਾਂ ਟਰੈਕਟਰ ਆ, ਕੋਈ ਸੋਧਾ ਨਟ ਵੀ ਨਹੀਂ ਖੁੱਲਿਆ ਹੈਗਾ।
ਓਕੇ, ਮਾਣ ਤਾਣ 6 ਦੇ ਵਿੱਚੋਂ ਕਰੇਗਾ?
ਕਰ ਦਾਂਗੇ, ਮਾਣ ਤਾਣ ਹੋ ਜਾਊਗਾ, ਬਾਹਲਾ ਨਹੀਂ ਹੋਣਾ, ਜਾਣ ਦੀ ਜਿੰਨਾ ਕੁ ਜਾਇਜ਼ ਉਨਾ ਕੁ ਮਾਣ ਤਾਣ ਹੋ ਜਾਊਗਾ।
ਹੈ ਮੋੜਦਾ ਤਾਂ ਨਹੀਂ? ਮਤਲਬ ਉਹ ਹੋਊਗਾ ਪੰਜਾਂ ਦਸਾਂ, ਪੰਜਾਂ ਦਸਾਂ, ਪੰਜਾਂ ਦਸਾਂ ਕਹਿ ਸਕਦੇ ਆ?
ਹਾਂ, ਮਗਰੋਂ ਚੈੱਕ ਕਰਵਾ ਦੇ, ਹੁੱਕ ਹੱਕ ਤੋਂ ਵੀ ਟਰੈਕਟਰ ਦੇ ਰੰਗ ਨਹੀਂ ਉਤਰਿਆ ਹਜੇ ਤੱਕ ਜੀ।
ਪੰਜਾਂ ਦਸਾਂ ਤਾਂ ਕਰੂਗਾ ਹੀ ਮਾਣ ਤਾਣ।
ਹਾਂਜੀ, ਆ ਹੁੱਕ ਤੋਂ ਵੀ ਟਰੈਕਟਰ ਦੀ ਹੁੱਕ ਦੀ ਕੋਰ ਤੋਂ ਰੰਗ ਨਹੀਂ ਉਤਰਿਆ ਥੱਲੇ ਹੋ ਜਾਏ, ਹਿਸਾਬ ਲਾ ਲਾ ਲਾਈਕਾਂ ਲੂੰਕਾਂ ਦਾ ਟਰੈਕਟਰ ਪੂਰਾ ਇੱਕੇ ਸਿੱਕੇ ਬੰਦ ਹੈ।
ਧਰਮੇ ਆ ਡਰਾਵਲ ਸਾਰੀ ਚੈੱਕ ਕਰਵਾ, ਹੁੱਕਾ ਦਿਖਾ। ਛਤਰੀ ਵੀ ਹੈਵੀ ਲੱਗੀ ਹੋਈ ਹੈ, ਛਤਰੀ ਵੀ ਹੈਵੀ ਲੱਗੀ ਹੋਈ ਹੈ ਧਰਮੇ, ਛਤਰੀ ਵੀ ਘੈਂਟ ਲੱਗੀ ਹੋਈ ਹੈ।
ਹਾਂ
ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ ਸੋਨਾਲੀਕਾ, ਆਹਾ, ਇਹ ਕਿੰਨਾ ਮਾਡਲ ਹੈ?
ਹਾਂਜੀ, ਇਹ 2021 ਮਾਡਲ ਹੈ।
ਅੱਛਾ, ਇਹ 20 ਮਾਡਲ ਤੇ 21 ਮਾਡਲ ਹੈ।
ਇਹ 21 ਮਾਡਲ ਹੈ।
ਇਹ ਵੀ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ।
ਹਾਂਜੀ ਹਾਂ, ਜਮਾ ਨਵਾਂ ਟਰੈਕਟਰ ਹੈ, 3 ਸਪੀਡ ਆ, ਚੇਂਜਰ ਵਾਲਾ।
ਓਕੇ, ਨੰਬਰ ਇਹਦਾ ਵੀ ਪੰਜਾਬ ਦਾ, 55 ਕੈਟਾਗਰੀ ਵਾਲਾ ਨਾ, ਸਿਕੰਦਰ ਚ ਇਹ।
ਹਾਂ, ਨੰਬਰ ਇਹਦਾ ਜੀ ਪੰਜਾਬ ਦਾ, 55 ਕੈਟਾਗਰੀ ਵਾਲਾ, ਨਗਦ ਕੈਸ਼ ਦਾ ਇਹ ਟਰੈਕਟਰ ਹੈ।
ਅੱਛਾ, ਨਗਦ ਕੈਸ਼ ਦੇ ਇਹ ਹੈ।
ਹਾਂ, ਫਸਟ ਪਾਰਟੀ ਦਾ।
ਓਕੇ, ਆ ਜਿੰਨਾ ਇਹ ਲਿਸ਼ਕੋਰਾ ਮਾਰਦਾ ਇਹ ਸਾਰੀ ਓਰੀਜਨਲ ਹੀ ਹੈ।
ਹਾਂ, ਸਾਰਾ ਜੀ ਸਾਰਾ ਦੇਖ ਲੈ, ਆਪਣੇ ਸਾਰੇ ਬੈਰਿੰਗ ਬੋਰਿੰਗ ਸਾਰੀ ਨਾਲ ਦੇ ਉਹ ਪਈ ਹੈ।
ਧਰਮੇ ਆ ਦੇਖ ਲਾ, ਵਾਇਰਿੰਗ ਬੂਰਿੰਗ ਸਾਰੀ ਚੈੱਕ ਕਰਵਾ ਦੇ, ਹਿੱਸਾ ਚੈੱਕ ਕਰਵਾ ਦੇ।
ਹਾਂ ਹਾਂ,
ਤੇ ਬਾਈ ਇਹਦਾ ਨੰਬਰ ਕਿੱਥੋਂ ਦਾ? PB 34 ਨਾਭੇ ਦਾ।
ਨਾਭੇ ਦਾ ਨੰਬਰ ਆ ਜੀ।
ਇਹਦਾ ਆਪਾਂ ਕੀ ਮੰਗਦੇ ਆ?
ਇਹਦਾ ਮੰਗਦੇ ਆਂਗੇ ਆਪਾਂ ਟਰੈਕਟਰ ਦਾ 5,65,000 ਰੁਪਇਆ।
5,65,000, 15,000 ਉੱਪਰਲਾ ਚੱਕੇਗਾ, 5.5 ਦਾ ਦੇਂਗਾ।
ਹਾਂਜੀ ਹਾਂਜੀ, ਲੋਨ ਤੇ ਹੋ ਜਾਊਗਾ 5.25 ਲੱਖ ਦਾ।
ਲੋਨ ਕਿੰਨੇ ਦਾ ਭਰਾਏਗਾ? 5.25 ਲੱਖ ਦਾ।
ਹਾਂਜੀ
5.25 ਲੱਖ ਦਾ ਲੋਨ 5.5 ਦਾ ਦੇਵਾਂਗੇ।
ਹਾਂਜੀ, 25,000।
ਕਿੰਨੇ ਰਹਿ ਗਏ? 25,000।
ਹਾਂਜੀ
25,000 ਦੇ ਵਿੱਚੋਂ 5 ਹੋਰ ਚੱਕ ਦੋ ਯਾਰ, ਰੁਪਈਆ 20,000 ਚੱਕ ਲਿਓ।
ਹਾਂਜੀ
ਸਹੀ ਆ?
ਹਾਂਜੀ,
ਬਾਕੀ ਮੌਕੇ ਤੇ ਵੀ ਹੋ ਸਕਦਾ ਕੁਛ ਨਾ ਕੁਛ, ਤੁਹਾਡਾ ਫਾਇਦਾ ਹੋ ਜੂ ਟਰੈਕਟਰ ਜਿਹੜੇ ਸੱਜਣ ਕਹਿੰਦੇ।
ਟਰੈਕਟਰ ਜਮਾ ਨਵਾਂ ਗਾ, ਬਾਕੀ ਸਿੱਧੀ ਸੂਹ ਵਾਲਾ ਹੈਗਾ, DI ਸੋਚ ਆ ਗਿਆ।
ਹਾਂ, ਸਹੀ ਗੱਲ ਆ।
ਇਹ ਬਹੁਤ ਘੱਟ ਟਰੈਕਟਰ ਨਹੀਂ, RX ਜ਼ਿਆਦਾ ਹੁੰਦੇ ਨੇ ਇਹ ਮਾਡਲਾਂ 'ਚ।
ਠੀਕ ਹੈ, ਠੀਕ ਹੈ।
ਹਾਂ, ਪੂਰਾ ਨਵਾਂ ਟਰੈਕਟਰ ਜਮਾ ਜੀ, ਕੋਰਾ ਪਿਆ ਕਿ ਪੈਰ ਤਾਂ ਇਹਨਾਂ ਤੋਂ ਵੀ ਰੰਗ ਨਹੀਂ ਉਤਰਿਆ ਟਰੈਕਟਰ ਦੇ ਤੱਕ ਦਾ।
ਤੇ ਚੱਲ ਚਲਾ ਵੀ ਤਾਂ ਪੂਰਾ ਘੈਂਟ ਆ। ਓਕੇ, ਜਿਹੜਾ ਆ ਇਹ ਤਾਂ ਮੈਂ ਦੇਖ ਲਿਆ, ਤਾਂ ਪੈਰ ਪੂਰਦਾਨਾ ਦਾ ਟਰੈਕਟਰ ਸਾਫ ਬਹੁਤ ਆ।
ਹਾਂ, ਇਹਨਾਂ ਤੋਂ ਵੀ ਹਲੇ ਤੱਕ ਇਹਨਾਂ 'ਚ ਕੋਈ ਐ ਨਹੀਂ, ਕੋਈ ਢਿੱਲ ਢੁੱਲ ਜਮੀ ਨਹੀਂ ਹੈਗੀ, ਜਮਾ ਹੀ ਨਵਾਂ ਟਰੈਕਟਰ।
ਠੀਕ ਆ। ਜਿਹੜਾ ਆ ਖੜਾ ਹੁਣ, ਆ ਕਿੰਨਾ ਮਾਡਲ ਹੈ?
ਇਹ 2017।
ਅੱਛਾ, ਇਹ 17। ਮੈਨੂੰ ਆਏ ਦੀ ਮੈਂ ਕਿਹਾ ਉਹ 20 21 ਤੇ 22 ਹੋਊਗਾ, ਇਹ 17 ਮਾਡਲ ਆ।
ਹਾਂਜੀ ਹਾਂ, ਇਹ 960 ਹੈ ਜੀ।
ਤੇ 960 ਹੈ ਭਾਈ, ਅਸਾਂ ਸਵਰਾਜ 960 ਹੈ।
ਹਾਂਜੀ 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 ਹਾਂਜੀ, ਟਾਇਰ ਪਿਛਲੇ ਜਮਾ ਨਵੇਂ ਨੇ, ਮੂਹਰਲੇ ਨਾਲ ਦੇ ਨੇ।
ਤੇ ਨੰਬਰ ਇਹਦਾ ਵੀ ਪੰਜਾਬ ਹੈ, ਪਾਰਟੀ ਫਸਟ ਹੈ, ਤੇ ਇਹ ਵੀ ਨਗਦ ਕੈਸ਼ ਦਾ। ਟਾਇਰਾਂ ਦੀ ਕੀ ਕੰਡੀਸ਼ਨ ਆ? ਓਕੇ, ਚੱਲਿਆ ਕਿੰਨਾ ਕੁ ਹੋਇਆ ਇਹ?
ਹਾਂ, ਇਹ ਚੱਲਿਆ 2500 ਘੰਟਾ ਜੀ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਹਾਂਜੀ ਹਾਂਜੀ
ਓਕੇ, ਤੇ ਹੈਗਾ ਇਹ 2 ਸਪੀਡ ਚ ਹੈ ਨਾ?
ਹਾਂਜੀ ਹਾਂ, ਇਹ 2 ਸਪੀਡ ਚ ਆਉਂਦੀ ਹੈ ਜੀ ਤਾਂ।
ਇਹ 16 ਦੇ ਟਾਇਰਾਂ ਚ ਹੈ, 908 16 ਚ ਹੀ ਆਇਆ।
ਹਾਂਜੀ ਹਾਂਜੀ ਹਾਂ, 16 ਚ ਹੀ ਆ।
ਓਕੇ, ਤੇ ਜੇ ਇਹਦੀ ਗੱਲ ਕਰੀਏ, ਇਹਦੇ ਉੱਪਰ ਕਿੰਨੇ ਕੁ ਦਾ ਲੋਨ ਕਰਵਾ ਸਕਦਾ?
ਹਾਂ, ਇਹਦੇ ਉੱਤੇ ਹੋ ਜਾਊਗਾ ਜੀ, ਮੰਨ ਕੇ ਚੱਲੋ ਵੀ ਤੁਸੀਂ 4.25 ਲੱਖ ਦਾ।
4.25 ਲੱਖ ਦਾ।
ਹਾਂ, ਇਹ ਨੈਟ ਫਿੱਟ ਦੇਣ ਵਾਲਾ ਰੇਟ ਹੀ ਦੱਸਾਂਗੇ, 5.25 ਦਾ ਦੇਵਾਂਗੇ।
ਦਵਾਂਗੇ ਕਿੰਨੇ ਦਾ?
4.25 ਲੱਖ ਦਾ ਲੋਨ ਹੋ ਜੂ, 5.25 ਲੱਖ ਦਾ ਟਰੈਕਟਰ ਦਵੇਂਗਾ?
ਹਾਂ ਜੀ।
ਡਿਸਕਾਊਂਟ ਕਰ ਖੁੱਲੇ ਦਿਲ ਨਾਲ।
ਨਹੀਂ, ਡਿਸਕਾਊਂਟ ਕਰਕੇ ਦੱਸਿਆ ਜੀ, ਡਿਮਾਂਡ ਤਾਂ ਵੱਧ ਕਰਦੇ।
ਨਹੀਂ ਫਿਰ ਮੈਥੋਂ ਚੱਕਿਆ ਜਾਊ ਕੁਛ ਨਾ ਕੁਛ ਮੈਥੋਂ ਹੋ ਜੂ। ਦੱਸ ਫਿਰ ਜਾਇਜ਼ ਜਾਇਜ਼।
ਜਾਇਜ਼ ਹੀ ਹੈ ਜੀ, ਜਾਇਜ਼ ਹੀ ਹੈ, ਮਾਣ ਤਾਂ ਨਹੀਂ ਆ ਵੀ ਬਾਹਲਾ ਨਹੀਂ ਹੈਗਾ ਇਹ 'ਚ।
ਹੈ ਜੈ ਜੀ। ਪਤਾ ਕਿਉਂ ਮੈਨੂੰ ਪਤਾ ਇਹਨੂੰ ਐ ਵੀ ਜੇ ਮੈਂ ਥੋੜਾ ਜਿਹਾ ਟੁੱਟ ਗਿਆ, ਐ ਨਹੀਂ ਪਤਾ ਸਾਰੇ ਚੱਕਦੇ ਹੈ।
ਨਾ ਜੀ ਨਾ ਜੀ ਨਾ ਜੀ ਨਾ ਨਾ ਨਾ।
ਕਰ ਜਾਏ ਤਾਂ ਐ ਨਾ ਕਰ ਯਾਰ, ਕਰ ਰਹੇ ਤਾਂ ਕਿੰਨੇ ਦਾ ਦੇਂਗਾ?
ਹੈ ਜੀ, ਬਸ 5000 ਦਾ ਡਾਇਰੈਕਟ ਕਰ ਦਾਂਗੇ, ਦੁਬਾਰਾ ਨਹੀਂ।
5.20 ਦਾ, ਪੰਜ ਹੋਰ ਚੱਕ ਦੋ, 5 ਲੱਖ ਤੇ 15,000 ਦਾ ਟਰੈਕਟਰ ਬਣੂ।
ਹਾਂ, ਮੈਂ ਲਾਸਟ ਹੀ ਹੈ।
ਤੇ ਆਹ ਮਗਰਾੜ ਧਰਮੇ ਉੱਪਰੋਂ ਹੀ ਚੈੱਕ ਕਰਵਾ ਦੇ, ਆਹ ਲੈਂਕਾਂ ਲੋਂਕਾਂ ਦੇ ਵੀ ਚੈੱਕ ਕਰ ਦੇ, ਡਰਾਵਲ ਤੇ ਡਰਾਵਲ ਤੇ ਰੰਗ ਖੜਾ ਹਾਲੇ ਤੱਕ ਦੇਖ।
ਜਮਾ ਨਵਾਂ ਟਰੈਕਟਰ ਹੈ ਵੀ। ਹਾਂ ਜੀ ਹਾਂ, ਮਗਰਾਟਾ ਮਰੋਟਾ।
ਤੇ ਫਤਿਹਗੜ੍ਹ ਸਾਹਿਬ ਦਾ ਨੰਬਰ ਆ। ਵੈਸੇ ਇੱਧਰਲੇ ਨਾ ਟਰੈਕਟਰ ਚੰਗੇ ਹੁੰਦੇ ਆ, ਮਗਰਾੜਾਂ ਦਾ ਓਰੀਜਨਲ ਆ ਸਾਰਾ।
ਹਾਂ ਜੀ, ਜਮਾ ਨਵਾਂ ਟਰੈਕਟਰ, ਮੂਹਰੇ ਬੈਂਪਰ ਵੀ ਨਾਲ ਦਾ ਟਰੈਕਟਰ ਦਾ।
ਅੱਛਾ, ਤੇ ਜਿਹੜਾ ਆਹ ਖੜਾ ਟਰਾਲਾ, ਇਹਦੀ ਗੱਲ ਕਰਦਾ ਸੀ।
ਹਾਂਜੀ ਹਾਂਜੀ,
ਪਹਿਲਾਂ ਤਾਂ ਐਂ ਦੱਸ ਇਹਦਾ ਸਾਈਜ਼ ਕੀ ਆ?
ਇਹਦਾ 11 6.5 ਹੈ ਜੀ।
11 6.5।
ਹਾਂਜੀ,
ਯਾਰ ਇਹ ਟਰਾਲਾ 10 ਇੰਚੀ ਗਾਡਰਾਂ ਦੇ ਵਿੱਚ ਹੈ ਤੇ ਧਰਮੇ ਇਹ ਪਾਵਰਫੁੱਲ ਜੈਕ ਦੇ ਵਿੱਚ ਹੈ, ਯਾਨੀ ਕਿ ਹੈਵੀ ਕੰਪੈਸਿਟੀ ਜੈਕ ਦੇ ਵਿੱਚ ਆ ਤੇ ਰੇਲ ਦਾ ਹਿੱਸਾ।
ਇਹ ਹਾਂਜੀ ਹਾਂਜੀ, ਬਾਕੀ ਇਹਦਾ ਰੇਲ ਦੇ ਹਿੱਸੇ ਵਾਲਾ ਇਹ। ਹਾਂਜੀ, ਬੇਦਾਗ ਟਾਇਰ ਨੇ ਜੀ, ਚਾਰੇ ਟਾਇਰ ਬੇਦਾਗ।
ਟਾਇਰ ਇਹਨੂੰ ਬੇਦਾਗ ਨੇ ਚਾਰੇ ਟਾਇਰ। ਓਕੇ, ਤੇ ਇਹਦਾ ਵਜਨ ਕਿੰਨਾ ਕੁ ਹੋਊਗਾ?
ਹਾਂਜੀ, 24 ਕੁਇੰਟਲ।
ਤੋਲ ਕੇ ਲੈਂਦੇ ਆ ਇਹ?
ਹਾਂਜੀ, 24 ਕੁਇੰਟਲ ਦਾ ਜੀ ਇਹ।
24 ਕੁਇੰਟਲ weight ਹੈ।
ਬਾਕੀ ਜਿਹੜਾ ਇਹਦਾ ਆਪਣਾ ਫਰਸ਼ ਹੈਗਾ, ਉਹ ਇਹਦਾ ਲੱਗਿਆ ਵਾ ਆਪਣਾ ਜਹਾਜ਼ੀ ਫਰਸ਼ ਹੈ।
ਹਾਂ, ਜਾਜੀ ਫਰਸ, ਜਾਜੀ ਫਰਸ ਆ।
ਹਾਂਜੀ ਹਾਂਜੀ ਹਾਂਜੀ,
ਓਕੇ, ਤੇ ਯਾਰ ਹੈ ਟਰਾਲਾ ਤੇਰਾ ਵਾਕਈ ਹੈਵੀ ਆ।
ਪੂਰਾ ਸਿੱਕੇ ਵਾਂਗਾ ਤੂੰ ਖੜਕਾ ਕੇ ਦੇਖਾਂ ਪਿਆ ਘੰਟੀ ਵਰਗਾ।
ਹੁੱਕ ਆ, ਬਾਕੀ ਹੁੱਕ ਧਰਮੇ ਹੈਵੀ ਹੈ ਹਨਾ, ਡਬਲ ਹੁੱਕ ਹੈ।
ਹਾਂ
ਧਰਮੇ ਕੱਲਾ ਕੱਲਾ ਐਂਗਲ ਦੇਖੀ, ਆ ਦੇਖੋ ਲੈ ਹੈਵੀ ਚ ਦੇਖ, ਹੈਵੀ ਚ ਹਨਾ।
ਹਾਂ ਜੀ ਹਾਂ ਜੀ।
ਤੇ ਇਹ ਬਣਿਆ ਕਿੰਨੇ ਕੁ ਚਿਰ ਦਾ ਹੋਊਗਾ ਮੈਨੂੰ ਐਂ ਦੱਸ।
ਇਹਨੂੰ ਹੋ ਗਿਆ ਜੀ ਸਾਲ ਡੇਢ ਸਾਲ ਹੋ ਗਿਆ ਬਣੇ ਨੂੰ ਜੀ।
ਇਹ ਮਾਲ ਚ ਕਿਹੜੇ ਚ ਤਿਆਰ ਆ ਇਹ? ਟਾਟਾ ਚ ਤਾਂ ਨਹੀਂ ਹੈਗਾ ਯਾਰ? ਕਿਹੜੇ ਮਾਲ ਚ ਤਿਆਰ ਆ ਇਹ?
ਇਹ ਮਾਲ ਟਾਟਾ 'ਚ ਹੀ ਹੈ ਜੀ। ਸਫਾਈ ਬਹੁਤ ਆ ਜੀ। ਆ ਜਿਹੜੀ ਲੇੜ ਲੱਗੀ ਹੈ ਨਾ, ਆ ਲੇੜਾਂ ਦੀ ਸਫਾਈ ਦੇਖੋ ਕਿੰਨੀ ਆਇਆ ਚੀਜ਼ਾਂ ਦੀ।
ਸਪਾ ਹਾਂ ਨਹੀਂ, ਇਹ ਤਾਂ ਮੈਂ ਦੇਖ ਲਈ।
ਹਾਂਜੀ।
ਮੈਂ ਕਿਹਾ ਇਹ ਤਾਂ ਕੋਈ ਟਾਟਾ ਦੇ ਕਿਤੇ ਮੋਹਰ ਮਾਰ ਚ ਕਿੱਥੇ ਹੁੰਦੀ ਹੈ ਇਹਦੇ? ਇਹ ਤਾਂ ਸ਼ੇਰੇ ਪੰਜਾਬ ਹੈ। ਸ਼ੇਰੇ ਪੰਜਾਬ ਦਾ ਸਾਰਾ ਮਾਰਕਾ ਇਹਦੇ ਉੱਪਰ ਲੋਹੇ ਦੇ।
ਅੱਛਾ ਜੀ,
ਵਜਨ 24 ਕੁਇੰਟਲ ਹੈ।
24 ਕੁਇੰਟਲ ਜੀ।
ਤੇ ਮੈਨੂੰ ਐਂ ਦੱਸ ਕੁਲਵਿੰਦਰ, ਇਹਦੀ ਡਿਮਾਂਡ ਕੀ ਰੱਖੀ ਹੈ? ਕੋਈ ਦੇਣ ਲੈਣ ਵਾਲੀ ਗੱਲ ਕਰੀ।
ਇਹਦੀ ਡਿਮਾਂਡ ਤਾਂ 2.25 ਲੱਖ ਰੱਖੀ ਹੈ ਜੀ।
2,25,000।
ਹਾਂਜੀ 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 ਹਾਂਜੀ
ਟਾਇਰ ਬੇਦਾਗ ਕਹਿੰਦੇ ਹੋ, ਰੇਲ ਦਾ ਹਿੱਸਾ, 11 6.5 ਸਾਈਜ਼ ਆ ਤੇ 10 ਇੰਚੀ ਗਾਡਰਾਂ ਦੇ ਵਿੱਚ ਆ, ਨਵੀਂ ਹੁੱਕ ਹੈ।
ਹਾਂਜੀ।
ਟਰਾਲਾ ਵੀ ਨਵਾਂ ਹੀ ਆ ਵੈਸੇ, ਪੁਰਾਣਾ ਨਹੀਂ ਹੈਗਾ ਇਹ ਨਾ।
ਨਾ ਨਾ, ਸਾਲ ਕਦੀ ਬਣਿਆ ਵਾ।
ਕਿੰਨੇ ਕੁ ਦਾ ਦਵੇਂਗਾ? ਜਾਇਜ਼ ਜਾਇਜ਼ ਰੇਟ ਦੱਸ ਜਮਾ ਲਾਸਟ।
ਇਹ ਲਾਸਟ ਇਹ ਦੇ ਦਾਂਗੇ 2.15 ਦਾ।
ਹਾਂ, 2,15,000 ਦਾ।
ਹਾਂ, ਨਹੀਂ 15 ਧੱਕਾ ਹੋ ਜੀ।
15 ਉੱਡ ਚ ਉੱਪਰਲਾ ਕਿਉਂ?
ਨਾ ਨਾ, ਇੰਨਾ ਨਾ, ਬਸ 1000 2000 ਹੋਰ ਘਟਾ ਦੇ ਜੀ।
ਹੋਰ ਕਿੰਨਾ ਕੁ? ਹਾਂ ਵੀ 2 ਲੱਖ 5 ਘਟੇਗਾ, ਮਤਲਬ 10 ਦਾ ਦੇਗਾ। 10 ਦੇ ਵਿੱਚੋਂ 5 ਹੋਰ ਚੱਕ ਦੋ ਯਾਰ, 2 ਲੱਖ।
ਨਹੀਂ ਜੀ ਨਾ ਜੀ, ਇੰਨਾ ਨਾ ਧੱਕਾ ਕਰ, 10 ਦਾ ਲਾਸਟ ਦੇਵਾਂਗੇ ਬਸ।
ਹਾਂ ਕਿਉਂ? 2,10,000 ਦਾ।
ਹਾਂ
ਚਲੋ ਮਿੱਤਰੋ, ਤੁਸੀਂ ਬਾਕੀ ਨਾ ਚੀਜ਼ ਆ ਕੇ ਪਰਖੋ, ਹੋ ਸਕੇ ਚੀਜ਼ ਯਾਰ।
ਬਾਈ, 2.5 ਲੱਖ ਦਾ ਪਰ ਬਣਵਾਇਆ ਸੀ ਬੰਦੇ ਨੇ ਇਹ, ਟਾਇਰ ਅੱਟ ਲਾਈ ਸੀ ਇਹਦੇ।
ਅੱਛਾ ਓਕੇ,
ਹਾਂ, ਤੂੰ ਆਪ ਹੀ ਹਿਸਾਬ ਲਾ ਲੈ ਵੀ ਕਿੰਨੇ ਚ ਪਿਆ ਹੋਊਗਾ ਇਹ ਟਰਾਲਾ।
ਹੁਣ ਆਪਾਂ ਮਤਲਬ ਟਾਇਰ ਲੱਗੇ ਲਗਾਏ 2,10,000 ਦਾ ਦਵਾਂਗੇ।
ਟਾਇਰ ਲੱਗੇ ਲਗਾਏ। ਹਾਂ ਹਾਂ, ਦੇਣ ਵਾਲਾ ਰੇਟ ਦੱਸਿਆ ਤੁਹਾਨੂੰ, ਆਪਣੇ ਗਲਤ ਨਹੀਂ ਐਡ ਕਰੀ।
ਚਲੋ ਕੋਈ ਗੱਲ ਨਹੀਂ ਸੱਜਣੋ, ਇਹ ਠੀਕ ਹੈ।
ਬਾਕੀ ਆ ਫੱਟਾ ਫੁੱਟਾ ਵੀ ਲੱਗਿਆ ਵਾ ਤਾਂ।
ਇਹ ਨਾ ਪਿੰਡ ਫਰਵਾਹੀ ਦੇ ਵਿੱਚ ਖੜੇ ਹਾਂ ਅਸੀਂ।
ਹਾਂ
ਫਰਵਾਹੀ ਪਿੰਡ ਬਰਨਾਲੇ ਦੇ ਬਿਲਕੁਲ ਲਾਗੇ ਆ। ਇਹ ਗੁਲਾਬ ਸਿੱਧੂ ਦਾ ਪਿੰਡ, ਅੱਜ ਕੱਲ੍ਹ ਗੁਲਾਬ ਸਿੱਧੂ ਬਾਹਲਾ ਚਰਚਾ ਦੇ ਵਿੱਚ ਆ ਹਨਾ।
ਹਾਂ ਜੀ ਹਾਂ ਜੀ ਹਾਂ।
ਤੇ ਨਾਮ ਬਾਈ ਦਾ ਕੁਲਵਿੰਦਰ ਆ, ਨੰਬਰ ਬਾਈ ਦਾ ਨਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ। ਜੇ ਟਰੈਕਟਰ ਕੋਈ ਤੁਹਾਡੇ ਪਸੰਦ ਆਉਂਦਾ ਜਾਂ ਟਰਾਲਾ ਪਸੰਦ ਆਉਂਦਾ, ਹੁਣੇ ਫੋਨ ਲਾ ਲਓ ਬਸ।